ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼। ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ? ਯੰਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ? ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ, ਕੀ ਨਹੀਂ ਪਾ ਰਹੇ?
ਮਾਮਲਾ ਜਲੰਧਰ ਸ਼ਹਿਰ ਦੇ ਇੱਕ ਮਸ਼ਹੂਰ ਰੈਸਟੋਰੈਂਟ ਦਾ ਹੈ। ਨੂਡਲਸ ਆਰਡਰ ਕੀਤੇ ਤਾਂ ਨਿਕਲੀ ਵਿੱਚੋਂ ਸੁੰਡੀ। ਰੈਸਟੋਰੈਂਟ ਵਾਲਿਆਂ ਨੇ ਆਰਡਰ ਕੀਤਾ ਵਾਪਸ ਤੇ ਰੈਸਟੋਰੈਂਟ ਦੇ ਬਾਊਂਸਰ ਵੱਲੋਂ ਯੁਵਕ ਨਾਲ ਕੀਤੀ ਗਈ ਧੱਕਾ ਮੁੱਕੀ। ਦੱਸ ਦਈਏ ਕਿ ਮਾਮਲਾ ਜਲੰਧਰ ਸ਼ਹਿਰ ਦੇ ਸ੍ਰੀ ਗੁਰੂ ਰਵਿਦਾਸ ਚੌਂਕ ਲਾਗੇ ਯੰਮੀ ਰੈਸਟੋਰੈਂਟ ਦਾ ਹੈ, ਜਿੱਥੇ ਕਿ ਜਲੰਧਰ ਦੇ ਸ੍ਰੀ ਗੁਰੂ ਰਵਿਦਾਸ ਚੌਂਕ ਲਾਗੇ ਉਸ ਵਕਤ ਭਾਰੀ ਹੰਗਾਮਾ ਹੋ ਗਿਆ ਜਦੋਂ ਇੱਕ ਯੁਵਕ ਵੱਲੋਂ ਨਿਊਡਲਸ ਆਰਡਰ ਕੀਤੇ ਗਏ ਤੇ ਉਸ ਵਿੱਚੋਂ ਨਿਕਲੀ ਸੁੰਡੀ ਤੇ ਰੈਸਟੋਰੈਂਟ ਦੇ ਬਾਊਂਸਰ ਵੱਲੋਂ ਯੁਵਕ ਨਾਲ ਕੀਤੀ ਗਈ ਧੱਕਾ ਮੁੱਕੀ। ਮੌਕੇ ਤੇ ਪੁੱਜੀ ਪੁਲਿਸ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਜਲੰਧਰ ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ, ਸਤੀਸ਼ ਕੁਮਾਰ ਜੱਜ ਦੇ ਨਾਲ।
ਭਾਈ ਆਪਣਾ?
ਭਾਈ ਸੌਰਵ।
ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯੰਮੀ ਬਾਈਟ ਰਵਿਦਾਸ ਚੌਂਕ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ। ਹਾਂਜੀ।
ਠੀਕ ਹੈ ਜੀ, ਇੱਥੇ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਹੋਇਆ ਬ- ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ। ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ।
ਹਾਂਜੀ, ਕਰੋ ਫੋਨ।
ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ। ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ, ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ?
ਨਹੀਂ, ਜਿਹਦਾ ਬਾਊਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ
ਉਹ ਤਾਂ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ।
ਅੱਛਾ।
ਕਹਿੰਦਾ ਹੰਗਾਮਾ ਨਾ ਕਰੋ, ਜਾਓ। ਮੈਂ ਇਹ ਕਹਿ ਰਿਹਾ ਜੇ ਅੱਜ ਮਹੀਨਾ ਹੋ ਰਿਹਾ ਅੰਦਰ, ਜੇ ਸੌ ਬੰਦਾ ਬੈਠਾ ਤਾਂ ਸੌ ਨਾਲ ਵੀ ਹੋ ਸਕਦਾ ਇਹ ਚੀਜ਼ ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼।
ਜੀ। ਜੀ ਸਰ।
ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ? ਯੰਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ? ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ, ਕੀ ਨਹੀਂ ਪਾ ਰਹੇ?
ਸਰ, ਕੀ ਹੋਇਆ ਕੀ ਐਕਚੁਅਲੀ, ਦੱਸੋ ਸਾਰਾ।
ਅਹ ਅਸੀਂ ਆਰਡਰ ਕੀਤੇ ਸੀ ਨੂਡਲਸ ਤੇ ਨੂਡਲਸ ਤੋਂ ਜਦ ਅਸੀਂ ਲੈ- ਅਹ ਖਾਣਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਸੁੰਡੀ ਨਿਕਲੀ ਤੇ ਇਹਨਾਂ ਨੂੰ ਬੁਲਾ ਕੇ ਕਿਹਾ ਕਿ ਵੀ ਇਹ ਸੁੰਡੀ ਹੈ, ਇਹ ਚੱਕ ਕੇ ਫਟਾਫਟ ਪਲੇਟ ਅੰਦਰ ਲੈ ਗਏ।
ਅੱਛਾ ਜੀ।
ਤੇ ਉਸ ਤੋਂ ਬਾਅਦ ਬਸ ਮਨੀ ਕਹਿੰਦੇ।
ਨਹੀਂ, ਸੁੰਡੀ ਸਰ ਇੱਕ ਸੀਗੀ, ਕਾਫੀ ਸੀ?
ਸਰ, ਇੱਕ ਦੋ ਸੀਗੀ।
ਅੱਛਾ, ਇੱਕ ਦੋ ਸੀਗੀਆਂ।
ਹਾਂਜੀ, ਇੱਕ ਦੋ ਸੁੰਡੀਆਂ ਸੀ।
ਅੱਛਾ। ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਸਟਾਫ ਨੂੰ ਕੰਪਲੇਂਟ ਕੀਤੀ, ਉਹਨਾਂ ਵੱਲੋਂ ਕੀ ਗੱਲ ਕਹੀ ਗਈ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਬਾਹਰ ਜਾ ਕੇ ਗੱਲ ਕਰੋ, ਕਹਿੰਦੇ ਬਾਹਰ ਆ ਜਾਓ।
ਅੱਛਾ।
ਹਾਂਜੀ।
ਇਹ ਮਾਹੌਲ
ਹੈ। ਕਹਿੰਦੇ
ਜਿੱਦਾਂ ਤੁਹਾਡੇ ਬ੍ਰਦਰ ਦੱਸ ਰਹੇ ਨੇ ਕਿ ਬਾਉਂਸਰਾਂ ਵੱਲੋਂ ਧੱਕੇ ਵਗੈਰਾ ਵੀ ਮਾਰੇ ਗਏ ਆ।
ਕਹਿੰਦੇ ਕਿ ਤੁਸੀਂ ਬਾਹਰ ਜਾ ਕੇ ਗੱਲ ਕਰੋ।
ਨਹੀਂ ਨਹੀਂ ਭਾਜੀ, ਰੈਸਟੋਰੈਂਟ ਤਾਂ ਹੈ, ਇੱਥੇ ਫੈਮਲੀਜ਼ ਆਉਂਦੀਆਂ, ਇੱਥੇ ਬਾਉਂਸਰ ਦਾ ਕੀ ਕੰਮ ਹੈ?
ਮੈਂ ਉਹ ਇਹੀ
ਸੁੰਡੀ ਮਿਲੀ ਆ, ਮੌਕੇ ਤੇ ਡਿਊਟੀ ਅਫਸਰ ਬੁਲਾ ਕੇ ਬਣਦੀ ਕਾਰਵਾਈ ਕਰ।
ਕਿ ਕੀ ਸ਼ਿਕਾਇਤ ਤੁਹਾਨੂੰ ਕੀ ਆਈ?
ਖਾਣਾ ਖਾਣਾ ਆਏ ਹੋਣੇ, ਕਹਿੰਦੇ ਨੂਡਲ।
ਕਿਹੜੀ ਜਗ੍ਹਾ?
ਆ ਵਾਈਟ ਹਾਊਸ।
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਬਾਉਂਸਰ ਨਾਲ ਵੀ ਸਾਡਾ ਧੱਕਾ ਮੁੱਕੀ ਕੀਤੀ।
ਉਹ ਗੱਲਬਾਤ ਕਰਦੇ ਦੇਖਦੇ ਹਾਂ।
ਤੁਹਾਡਾ ਸ਼ੁਭ ਨਾਮ ਸਰ?
ਸੁਖਵਿੰਦਰ ਲਾਲ।
ਸੁਖਵਿੰਦਰ ਲਾਲ ਜੀ ਨੇ।